ਬਾਈ, ਸਾਨੂੰ ਇਹ ਤੋਂ ਬਿਨਾਂ ਬਹੁਤ ਔਖਾ ਹੋਇਆ ਪਿਆ।
ਦੇ ਦੀ ਬਹੁਤ ਔਖਾ।
ਬੇਟੀ ਹੁਣ ਘਰੇ ਇਹਨਾਂ ਦੀ ਦੇਖਭਾਲ ਕਰਦੀ ਆ।
ਅੱਛਾ।
ਆਪ ਮੈਂ ਦਿਹਾੜੀ ਦੱਪਾ ਕਰਦੀ ਆ ਜੀ।
ਠੀਕ। ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹਾਂ ਪਿੰਡ ਸੇਲਬਰਾ ਵਿਖੇ, ਸਰਦਾਰ ਬਲਵੀਰ ਸਿੰਘ ਸਨ of Mahinder Singh ਦੇ ਘਰ ਵਿਖੇ, ਜੋ ਕਿ ਬਾਈ ਜੀ ਪਿਛਲੇ ਕਾਫੀ ਸਮੇਂ ਤੋਂ ਬਿਮਾਰ ਹੈ। ਤਕਰੀਬਨ 10 ਸਾਲਾਂ ਦਾ ਬਿਮਾਰ ਸੀ, ਜਿਨ੍ਹਾਂ ਨੂੰ ਸਾਹ ਦੀ ਬਹੁਤ ਪ੍ਰੋਬਲਮ ਹੈ, ਫੇਫੜਿਆਂ 'ਚ ਇਨਫੈਕਸ਼ਨ ਹੋ ਗਈ। ਸੋ ਹੁਣ 4 ਸਾਲਾਂ ਤੋਂ ਤਕਰੀਬਨ ਮੰਜੇ 'ਚ ਹੀ ਪਏ ਹਨ ਅਤੇ ਘਰ ਦੀ ਹਾਲਤ ਵੀ ਤੁਸੀਂ ਵੇਖ ਸਕਦੇ ਹੋ। ਇਸ ਪਰਿਵਾਰ ਦਾ ਬਹੁਤ ਜ਼ਿਆਦਾ ਪੈਸਾ ਲੱਗ ਗਿਆ ਤੇ ਘਰ ਦੀ ਹਾਲਤ ਵੀ ਬਹੁਤ ਖਸਤਾ ਹੋ ਗਈ। ਸੋ ਆਓ ਬਾਈ ਜੀ ਦੀ ਪਤਨੀ ਨੂੰ ਮਿਲਾਉਂਦੇ ਹਾਂ ਤੇ ਘਰ ਦੀ ਕੰਡੀਸ਼ਨ ਤੇ ਬਾਈ ਦੀ ਹਾਲਤ ਬਾਰੇ ਜਾਣਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ, ਦੱਸੋਗੇ ਜੀ, ਸਰਦਾਰ ਬਲਵੀਰ ਸਿੰਘ ਜੀ ਕਿੰਨੇ ਕੁ ਸਮੇਂ ਤੋਂ ਢਿੱਲਾ ਜੀ, ਪਿੱਛੇ ਬਿਮਾਰ ਆ?
ਇਹ ਕਾਫੀ ਸਮੇਂ ਤੋਂ ਢਿੱਲਾ ਜੀ।
ਅੱਛਾ।
ਤੇ ਇਹਨਾਂ ਨੂੰ ਫੇਫੜਿਆਂ ਦੀ ਇਨਫੈਕਸ਼ਨ ਜ਼ਿਆਦਾ ਹੋ ਗਈ, ਫੇਫੜੇ ਸੁੰਗੜ ਗਏ ਇਹਨਾਂ ਦੇ। ਚੱਲਦੀ ਰਹੂਗੀ ਦਵਾਈ, ਉਹ ਆਂਦੇ ਵੀ ਜਿੰਨਾ ਚਿਰ ਇਹਦੀ ਜ਼ਿੰਦਗੀ ਓਨਾ ਚਿਰ ਚੱਲੂਗੀ ਦਵਾਈ ਕਹਿੰਦੇ। ਦਵਾਈ ਹੈਗੀ ਇਹਨਾਂ ਦੀ 10-12 ਹਜ਼ਾਰ ਦੀ ਆ ਜਾਂਦੀ ਸਾਨੂੰ ਮਹੀਨੇ ਦੀ।
ਇੱਕ ਮਹੀਨੇ ਦੀ?
ਇੱਕ ਮਹੀਨੇ ਦੀ ਆ ਜਾਂਦੀ ਹੈ ਜੀ।
ਅੱਛਾ ਜੀ, ਇਹ ਕਿੰਨਾ ਟਾਈਮ ਹੋ ਗਿਆ ਜੀ ਲਗਾਤਾਰ ਸਿਰਫ ਮੰਜੇ ਤੇ ਪਏ ਨੂੰ ਜੀ?
ਇਹਨਾਂ ਨੂੰ 4 ਸਾਲ ਹੋ ਗਏ ਜੀ।
ਅੱਛਾ, 4 ਸਾਲਾਂ ਦੇ ਬਿਲਕੁਲ ਨਹੀਂ ਉੱਠੇ ਜੀ?
ਹਾਂ, ਬਿਲਕੁਲ ਨਹੀਂ ਉੱਠੇਗੀ ਜੀ।
ਅੱਛਾ।
ਬਸ ਮੰਜੇ ਤੇ ਹੀ ਪਏ ਆ ਜੀ।
ਤੇ
ਬਸ ਜੂਨ ਗੁਜ਼ਾਰਾ ਮੈਂ ਦਿਹਾੜੀ ਸਿਰ ਤੇ ਕਰਦੀ ਹਾਂ। ਟਾਈਮ ਪਾਸ ਕਰਦਾ।
ਕੋਈ ਗੱਲ ਹਾਂ, ਤੇ ਪਿੱਛੇ ਕਦੋਂ ਜੀ ਬਿਮਾਰ, ਜ਼ਿਆਦਾ ਵੀ ਬਿਮਾਰ ਹੋ ਗਏ ਸੀ, ਤੁਸੀਂ ਦੱਸਿਆ ਸੀਗਾ ਜੀ?
ਇਹ 4 ਕੁ ਸਾਲਾਂ ਦੇ ਜ਼ਿਆਦਾ ਡਾਊਨ ਹੋ ਗਏ ਸੀਗੇ। ਪਹਿਲਾਂ 10 ਸਾਲ ਇਹਨਾਂ ਨੇ ਦਵਾਈ ਖਾਧੀ ਵੀ ਠੀਕ ਵਧੀਆ ਸੀਗਾ ਵੀ ਚੱਲ ਵੀ ਸਿਹਤ ਇਹਨਾਂ ਦੀ।
ਅੱਛਾ, ਨਾਲ ਦਵਾਈ ਖਾਈ ਗਏ ਜੀ, ਨਾਲ ਕੰਮ
ਹਾਂ, ਵੀ ਨਾਲ ਨਾਲ ਕੰਮ ਕਰੀ ਗਏ, ਦਵਾਈ ਖਾਈ ਗਏ। ਹੁਣ 4 ਕੁ ਸਾਲ ਦੇ ਜ਼ਿਆਦਾ ਡਾਊਨ ਹੋ ਗਏ ਜੀ।
ਇਹ ਕਾਹਦਾ ਕੰਮ ਕਰਦੇ ਸੀ ਬਾਈ ਜੀ?
ਇਹ ਸੀਰੀ ਬੰਦਾ ਲੱਗਿਆ ਸੀਗਾ ਜੀ।
ਅੱਛਾ, ਜ਼ਿਮੀਂਦਾਰਾਂ ਨਾਲ ਕੰਮ ਕਰਦੇ ਸੀ।
ਹਾਂ, ਜ਼ਿਮੀਂਦਾਰ ਨਾਲ ਕੰਮ ਕਰਦਾ ਸੀਗਾ ਤੇ ਠੰਡੇ ਪਾਣੀ ਤੋਂ ਨੁਕਸ ਪੈ ਗਿਆ ਇਹਨਾਂ ਨੂੰ। ਠੰਡੇ ਪਾਣੀ ਦਾ, ਕੋਈ ਦਾਰੂ ਨਹੀਂ ਪੀਂਦੇ ਸੀ, ਕੋਈ ਸ਼ਰਾਬ ਨਹੀਂ ਸੀ ਕਰਦੇ, ਨਸ਼ਾ ਕੋਈ ਵੀ ਨਹੀਂ ਸੀ ਕਰਦੇ।
ਅੱਛਾ।
ਬਸ ਇਹਨਾਂ ਨੂੰ ਠੰਡੇ ਪਾਣੀ ਤੋਂ ਨੁਕਸ ਪਿਆ ਵਾ।
ਤੇ ਆਪਣੇ ਪਰਿਵਾਰ 'ਚ ਜੀ ਹੋਰ ਬੱਚੇ ਕਿੰਨੇ ਆ ਜੀ?
ਦੋ ਬੱਚੇ ਆ ਜੀ।
ਇੱਕ ਬੇਟੀ ਆ ਜੀ?
ਇੱਕ ਬੇਟਾ, ਇੱਕ ਬੇਟੀ ਹੈ ਜੀ।
ਹਾਂਜੀ, ਤੇ ਬੇਟਾ ਕੀ ਕਰਦਾ ਗਾ ਜੀ?
ਬੇਟਾ ਜੀ ਦਿਹਾੜੀ ਦੱਪਾ ਕਰਦਾ ਜੀ।
ਅੱਛਾ, ਤੇ ਪੜ੍ਹਾਈ ਵੀ ਤੁਸੀਂ ਦੱਸਦੇ ਸੀ ਉਹਨਾਂ ਦੀ ਵਿੱਚ ਹੀ ਰਹਿ ਗਈ ਹੈ ਨਾ ਜੀ?
ਹਾਂਜੀ। ਪੜ੍ਹਾਈ ਜੀ ਵਿੱਚ ਰਹਿ ਗਈ, ਫਿਰ ਇਹਨਾਂ ਦੇ ਮੰਜੇ ਤੇ ਪੈਣੇ ਕਰਕੇ ਬੇਟਾ ਨੂੰ ਫਿਰ ਹਟਾ ਲਿਆ ਸੀਗਾ।
ਹੁਣ ਇਹਨਾਂ ਦੀ ਦਵਾਈ ਚੱਲਦੀ ਹੈ ਜੀ?
ਦਵਾਈ ਇਹਨਾਂ ਦੀ ਚੱਲਦੀ ਹੈ ਜੀ, ਸਾਥੋਂ 4-5 ਮਹੀਨੇ ਹੋ ਗਏ, ਲਿਆਂਦੀ ਨਹੀਂ ਗਈ ਦਵਾਈ ਇਹਨਾਂ ਦੀ।
ਅੱਛਾ।
ਹਾਂਜੀ।
ਕੀ ਕਾਰਨ ਬਣਿਆ ਜੀ?
ਕਾਰਨ ਇਹ ਘਰ ਦੀ ਦਿੱਕਤ ਵੀ ਪੈਸਾ ਧੇਲਾ ਹੈ ਨਹੀਂ ਸੀ ਸਾਡੇ ਕੋਲੇ, ਵੀ ਜੋ ਕੋਈ ਚੀਜ਼ ਵਕਤ ਸੀ ਉਹ ਵੀ ਵੇਚ ਵੱਟ ਕੇ ਅਸੀਂ ਇਹਦੇ ਤੇ ਲਾਈ ਜਾਂਦੇ, ਵੀ ਇਹਦੀ ਜ਼ਿੰਦਗੀ ਨਾਲੋਂ ਕੁਛ ਨਹੀਂ ਗਾ ਸਾਨੂੰ।
ਪਰਿਵਾਰ ਦਾ ਹੁਣ ਗੁਜ਼ਾਰਾ ਜੀ ਕਿਵੇਂ?
ਗੁਜ਼ਾਰਾ ਜੀ ਦਿਹਾੜੀ ਕਰਦੇ ਆ ਜੀ।
ਅੱਛਾ।
ਹਾਂਜੀ, ਫਿਰ ਘਰ ਦਾ ਖਰਚਾ, ਫਿਰ ਇਹਨਾਂ ਦੀ ਦਵਾਈ ਬੂਟੀ ਆ, ਵੀ ਬਹੁਤ ਤੰਗੀ ਆ ਰਹੀ ਹੈ ਸਾਨੂੰ।
ਅੱਛਾ, ਮਹੀਨੇ ਦੀ ਦਵਾਈ ਇਹਨਾਂ ਦੀ ਤਕਰੀਬਨ ਕਿੰਨੇ ਦੀ ਆ ਜਾਂਦੀ?
12,000 ਦੀ ਆ ਜਾਂਦੀ ਹੈ ਸਾਨੂੰ ਮਹੀਨੇ ਦੀ ਦਵਾਈ।
ਅੱਛਾ, ਤੇ ਇਹ ਫਿਰ ਤੁਸੀਂ ਆਪਾਂ ਜੀ ਭੈਣ ਭਾਈਆਂ ਤੋਂ ਫੜ ਕੇ ਜਾਂ ਮੰਗ
ਹਾਂ, ਫੜ ਕੇ ਵੀ ਦਿਹਾੜੀ ਦੱਪਾ ਕਰਕੇ, ਭੈਣ ਭਾਈਆਂ ਤੋਂ ਫੜ ਕੇ ਬਸ ਐਂ ਟਾਈਮ ਪਾਸ ਕਰ ਲਈਦਾ ਜੀ।
ਕਈ ਵਾਰ ਜ਼ਿਆਦਾ ਬਿਮਾਰ ਵੀ ਹੋ ਜਾਂਦੇ ਆ ਜੀ ਪਿੱਛੋਂ।
ਹਾਂਜੀ, ਇਹ ਸਿਆਲ 'ਚ ਜ਼ਿਆਦਾ ਡਾਊਨ ਹੋ ਗਏ ਸੀਗੇ ਜੀ।
ਅੱਛਾ ਜੀ।
ਰਿਸ਼ਤੇਦਾਰਾਂ ਤੋਂ ਪੈਸੇ ਇਕੱਠੇ ਕੀਤੇ ਆਦੇ ਭੈਣ ਭਾਈਆਂ ਤੋਂ, ਫਿਰ ਪਿੰਡ 'ਚ ਉਗਰਾਹੀ ਕੀਤੀ ਅਸੀਂ, ਫਿਰ ਇਹਨਾਂ ਨੂੰ ਆਪਣੇ ਹੋਸਪਿਟਲ ਇੱਥੇ ਬਠਿੰਡੇ ਆ ਏਮਜ, ਹਾਂ ਏਮਜ 'ਚ ਕੀਤੇ ਸੀਗੇ ਅਸੀਂ ਦਾਖਲ।
ਤਾਂ ਜੀ। ਅੱਛਾ। ਸੋ ਇਹ ਬਾਈ ਸਿਰਫ ਮਸ਼ੀਨਾਂ ਦੇ ਸਿਰ ਤੇ ਤੇ ਦਵਾਈਆਂ ਦੇ ਸਿਰ ਤੇ ਹੀ ਜੀਵਨ ਬਸਰ ਕਰ ਰਿਹਾ ਹੈ।
ਹਾਂਜੀ।
ਸੋ ਬਾਈ ਨੂੰ ਆਕਸੀਜਨ ਲੱਗੀ ਹੈ, ਫੇਫੜਿਆਂ ਦੀ ਇਨਫੈਕਸ਼ਨ ਕਾਰਨ ਆਕਸੀਜਨ ਤੋਂ ਬਿਨਾਂ ਸਾਹ ਵਿੱਚ ਬਹੁਤ ਪ੍ਰੋਬਲਮ ਆਉਂਦੀ ਆ। ਸੋ ਇਸ ਮਸ਼ੀਨ ਬਾਰੇ ਵੀ ਆਪਾਂ ਭੈਣ ਜੀ ਤੋਂ ਪੁੱਛਦੇ ਹਾਂ ਵੀ ਇਹ ਮਸ਼ੀਨ ਕਿੱਥੋਂ ਲਿਆਂਦੀ ਹੈ ਜਾਂ ਇਸ ਦਾ ਕੀ ਖਰਚਾ ਹੈ।
ਵੀਰ ਜੀ, ਇਹ ਰੌਂ ਤੋਂ ਲਿਆਂਦੀ ਆ ਮਸ਼ੀਨ ਅਸੀਂ।
ਅੱਛਾ, ਇਹ ਆਪਾਂ ਮੁੱਲ ਲਿਆਂਦੀ ਹੈ ਜੀ?
ਇਹ ਮੁੱਲ ਨਹੀਂ ਲਿਆਂਦੀ ਜੀ ਮਸ਼ੀਨ, ਇਹ ਸਾਥੋਂ ਵੀ ਵੀਰਾਂ ਤੋਂ ਊਂ ਲੈ ਕੇ ਆਂਦੀ ਆ ਮਸ਼ੀਨ। ਤੇ ਵੀ ਸਾਨੂੰ ਇਹ ਮਸ਼ੀਨ ਦੀ ਵੀ ਸਾਨੂੰ ਵੀ ਉਹ ਕਦੋਂ ਵੀ ਮੰਗ ਸਕਦੇ, ਵੀ ਸਾਨੂੰ ਬਹੁਤ ਦਿੱਕਤ ਆਊਗੀ ਮਸ਼ੀਨ ਬਾਰੇ ਵੀ, ਕਿਉਂ ਇਹਨਾਂ ਨੂੰ ਸਾਹ ਦੀ ਤਕਲੀਫ ਆ, ਵੀ ਸਾਹ ਇਹਦੇ ਤੋਂ ਵੀ ਨਹੀਂ ਇਹ ਔਖਾ ਹੋ ਜਾਊਗਾ ਤੇ ਇਹਦੇ ਨਾਲ ਹੀ ਸਾਹ ਲੈ ਸਕਦੇ ਆ।
ਅੱਛਾ। ਅੱਛਾ, ਇਸ ਤੋਂ ਪਹਿਲਾਂ ਵੀ ਆਪਾਂ ਤੁਸੀਂ ਦੱਸਦੇ ਸੀਗੇ ਜੀ ਮਸ਼ੀਨ ਲੱਗੀ ਸੀ ਇਹਨਾਂ ਨੂੰ, ਉਹ ਕਿਹੜੀ ਮਸ਼ੀਨ ਸੀਗੀ?
ਉਹ ਆਪਣੇ ਭਗਤ ਸੀਗੀ, ਉਹ ਆਪਾਂ ਨੂੰ ਵੀ ਖਰਚਾ ਪੈ ਜਾਂਦਾ ਸੀਗਾ ਬਾਹਲਾ, ਵੀ ਘਰ ਦਾ ਖਰਚਾ ਸੀਗਾ, ਫਿਰ ਮਸ਼ੀਨ ਦਾ ਖਰਚਾ। ਉਹ ਉੱਥੋਂ ਭਗਤ ਭਰਾ ਕੇ ਲਿਆਉਂਦੇ ਸੀ, ਮੁੱਲ ਢੋਲੀ ਭਰਾ ਕੇ ਲਿਆਉਂਦੇ ਸੀਗੇ ਅਸੀਂ।
ਅੱਛਾ, ਫਿਰ ਉਹ ਆਪਾਂ ਨੂੰ ਪੈਸਿਆਂ ਦੀ ਦਿੱਕਤ ਆ ਗਈ, ਉਹ ਢੋਲੀ ਭਰਾ ਨਹੀਂ।
ਹਾਂ, ਪੈਸਿਆਂ ਦੀ ਦਿੱਕਤ ਆ ਗਈ, ਹਾਂ ਉਹ ਢੋਲੀ ਭਰਾ ਨਹੀਂ ਸਕੇਗੇ ਆਪਾਂ।
ਇਹ ਕਹਿਣਾ ਚਾਹੁੰਦੇ ਆ ਵੀ ਇਹ ਜਦੋਂ ਇਹ ਮਸ਼ੀਨ ਆ ਵੀ ਆਪਾਂ ਮੰਗ ਕੇ ਹੀ ਲਿਆਂਦੀ ਆ ਜੀ, ਹਾਂ ਉਹਨਾਂ ਨੂੰ ਲੋੜ ਪੈਣੀ ਆ ਤਾਂ ਵਾਪਸ ਉਹ ਲਿਜਾ ਸਕਦੇ ਆ, ਤੇ ਫਿਰ ਆਪਣੇ ਕੋਲੇ ਕੋਈ ਪਹੁੰਚ ਨਹੀਂ ਵੀ ਨਵੀਂ ਮਸ਼ੀਨ ਜਾਂ ਲੈ ਸਕੀਏ, ਤੇ ਇਹਨਾਂ ਦੇ ਸਾਹ ਵਾਸਤੇ ਬਹੁਤ ਮੁਸ਼ਕਲ ਹੋ ਜਾਊ।
ਹਾਂਜੀ, ਉਹ ਕਦੋਂ ਵੀ ਮੰਗ ਸਕਦੇ ਆ ਮਸ਼ੀਨ, ਹਾਂ ਲਿਜਾ ਸਕਦੇ ਆ। ਹਾਂ, ਆਪਣੇ ਕੋਲੇ ਪਹੁੰਚ ਕੋਈ ਪਹੁੰਚ ਨਹੀਂ ਜੀ ਆਪਣੇ ਕੋਲੇ। ਹਾਂ, ਮੁਸ਼ਕਲ ਆ ਹਾਂਜੀ, ਵੀ ਇਹਦੇ ਨਾਲ ਸਾਹ ਲੈ ਸਕਦੇ ਆ, ਵੀ ਇਹ ਤੋਂ ਬਿਨਾਂ ਇਹ ਜੀਵ ਨਹੀਂ ਸਕਦੇ ਗੇ।
ਹਾਂ। ਅੱਛਾ, ਵੀਡੀਓ ਦੇਖਣ ਵਾਲੇ ਦਰਸ਼ਕ ਵੀਰਾਂ ਨੂੰ ਤੁਸੀਂ ਕੀ ਅਪੀਲ ਕਰੋਗੇ ਜੀ?
ਸਾਨੂੰ ਵੀ ਦਿੱਕਤ ਬਹੁਤ ਆਉਂਦੀ ਵੀ ਜਦੋਂ ਇਹ ਜ਼ਿਆਦਾ ਡਾਊਨ ਹੋ ਜਾਂਦਾ, ਵੀ ਸਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਗੀ, ਵੀ ਸਾਨੂੰ ਜਾਗਦਿਆਂ ਨੂੰ ਲੰਘ ਜਾਂਦੀ ਇਹਨਾਂ ਦੇ ਦੁੱਖ ਤਕਲੀਫ 'ਚ ਹੀ। ਵੀ ਸਾਨੂੰ ਬਹੁਤ ਇਹਨਾਂ ਨੂੰ ਵੀ ਵੀਰ ਮੇਰੇ ਮਦਦ ਕਰਨ ਮੈਨੂੰ।
ਦੀ ਹਾਲਤ, ਬਾਈ ਜੀ ਦੇ ਪਰਿਵਾਰ ਦੀ ਹਾਲਤ ਤੇ ਘਰ ਦੇ ਹਾਲਾਤ ਵੇਖ ਸਕਦੇ ਹੋ। ਸੋ ਇਸ ਬਾਈ ਨੂੰ ਵੱਧ ਤੋਂ ਵੱਧ ਮਦਦ ਦੀ ਲੋੜ ਹੈ। ਸੋ ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਕਿ ਆਪ ਪਹਿਲਾਂ ਇੱਥੇ ਘਰ ਆ ਕੇ ਜਾਂ ਪਿੰਡ 'ਚ ਕਿਸੇ ਵੀ ਆਪਾਂ ਰਿਸ਼ਤੇਦਾਰ ਭੈਣ ਭਾਈ ਨੂੰ ਭੇਜ ਕੇ ਇਸ ਬਾਈ ਜੀ ਦੀ ਹਾਲਤ ਤੇ ਬਾਈ ਜੀ ਦੇ ਘਰ ਦੀ ਹਾਲਤ ਬਾਰੇ ਜਾਣ ਸਕਦੇ ਹੋ। ਉਸ ਤੋਂ ਬਾਅਦ ਬਾਈ ਜੀ ਦੀ ਜ਼ਰੂਰ ਮਦਦ ਕਰਨੀ ਜਿੰਨਾ ਵੀ ਹੋ ਸਕੇ, ਤੇ ਆਪਾਂ ਸਾਰੇ ਰਲ ਮਿਲ ਕੇ ਬਾਈ ਜੀ ਦੀ ਵੱਧ ਤੋਂ ਵੱਧ ਮਦਦ ਕਰੀਏ। ਸੋ ਇੱਕ ਗੱਲ ਅਸੀਂ ਜ਼ਰੂਰ ਇਸ ਵਿੱਚ ਐਡ ਕਰਨੀ ਚਾਹੁੰਦੇ ਹਾਂ ਕਿ ਬਾਈ ਜੀ ਨੇ ਸਾਰੀ ਉਮਰ ਕੋਈ ਨਸ਼ਾ ਨਹੀਂ ਕੀਤਾ। ਪਹਿਲਾਂ ਵੀ ਸੀਰੀ ਸਾਂਝੀ ਰਲ ਕੇ ਆਪਦਾ ਵਧੀਆ ਪਰਿਵਾਰ ਪਾਲਦਾ ਸੀ।
ਬਾਈ, ਸਾਨੂੰ ਇਹ ਤੋਂ ਬਿਨਾਂ ਬਹੁਤ ਔਖਾ ਹੋਇਆ ਪਿਆ। ਕਰਦੇ ਸੀਗੇ, ਸਾਨੂੰ ਕੋਈ ਦਿੱਕਤ ਨਹੀਂ ਸੀਗੀ। ਜਿੱਦਾਂ ਦੇ ਮੰਜੇ ਤੇ ਪਏ, ਸਾਨੂੰ ਬਹੁਤ ਦਿੱਕਤ ਆ ਗਈ ਇਹਨਾਂ ਨਾਲ।
ਬਹੁਤ ਔਖਾ।
ਬੇਟੀ ਹੁਣ ਘਰੇ ਇਹਨਾਂ ਦੀ ਦੇਖਭਾਲ ਕਰਦੀ ਆ।
ਅੱਛਾ।
ਆਪ ਮੈਂ ਦਿਹਾੜੀ ਦੱਪਾ ਕਰਦੀ ਆ ਜੀ।
ਠੀਕ ਆ, ਫੇਰ ਹੀ ਟਾਈਮ ਚੱਲਦਾ ਹੀ ਘਰ ਦਾ।
ਫੇਰ ਘਰ ਦਾ ਖਰਚਾ ਚੱਲਦਾ ਜੀ।
ਤੇ ਦਵਾਈ ਤਕਰੀਬਨ ਬੰਦ ਹੋਈ ਪਈ ਆ ਨਾ ਜੀ ਪੈਸਿਆਂ?
ਬੰਦ ਹੋਈ ਪਈ ਆ, ਸਾਥੋਂ 5-4 ਮਹੀਨੇ ਹੋ ਗਏ ਦਵਾਈ ਲਿਆਂਦੀ ਨਹੀਂ ਗਈ ਜੀ।
ਠੀਕ ਹੈ।
ਘਰ ਦੇ ਹਾਲਾਤ ਬਹੁਤ ਮਾੜੇ ਹੋਏ ਪਏ ਆ ਜੀ।
ਸੋ ਸਾਰੇ ਦਰਸ਼ਕ ਵੀਰਾਂ ਨੂੰ ਬੇਨਤੀ ਆ ਤੇ ਨਾਲ ਦਾਨੀ ਸੱਜਣਾ ਨੂੰ ਜਾਂ ਹੋਰ ਕੋਈ ਵੀ ਸਰਕਾਰੀ ਨੁਮਾਇੰਦਾ ਜਾਂ ਵੀਰ ਸੁਣਦਾ, ਜ਼ਰੂਰ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਸੋ ਆ ਮਦਦ ਆਪਣੀ ਤੁਸੀਂ ਤਸੱਲੀ ਤੇ ਕਰਨੀ ਹੈ, ਸਿਰਫ ਸਾਡੀ ਵੀਡੀਓ ਤੇ ਭਾਵੇਂ ਨਾ ਯਕੀਨ ਕਰਿਓ। ਸੋ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ।